ਸਭ ਤੋਂ ਮਹਿੰਗਾ toll plaza Ludhiana Ladhowal ਦਾ, ਜੋ ਕਿ ਪਿਛਲੇ ਕਈ ਦਿਨਾਂ ਤੋਂ ਬੰਦ ਸੀ। ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦੇ ਦੁਆਰਾ ਇਸ ਨੂੰ ਬੰਦ ਕੀਤਾ ਗਿਆ ਸੀ, ਪਰ ਇਹ ਦੁਬਾਰਾ ਤੋਂ ਮੁੜ ਚਾਲੂ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ladhowal toll plaza ਮੁੜ ਤੋਂ ਚਾਲੂ ਕੀਤਾ ਗਿਆ ਹੈ ਅੱਜ। ਹਾਲਾਂਕਿ ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਸੀ ਕਿ ਉੱਥੇ ਕਿਸਾਨ ਇਕੱਠੇ ਹੋਣ, ਅੱਜ ਦੀ ਡੇਟ ਦਿੱਤੀ ਗਈ ਸੀ ਕਿ ਅੱਜ ਤੋਂ ਦੁਬਾਰਾ toll plaza ਬੰਦ ਕੀਤਾ ਜਾਏਗਾ। ਹਾਲਾਂਕਿ ਅਜਿਹੀ ਸਥਿਤੀ ਨਹੀਂ ਹੋਣ ਦਿੱਤੀ ਗਈ। ਪੁਲਿਸ ਪ੍ਰਸ਼ਾਸਨ ਮੌਕੇ ਤੇ ਮੌਜੂਦ ਸੀ। ਸਵੇਰ ਤੋਂ ਹੀ ਪੁਲਿਸ ਪ੍ਰਸ਼ਾਸਨ ਲਗਾਤਾਰ ਉੱਥੇ ਮੌਜੂਦ ਸੀ ਤਾਂ ਕਿ ਕਿਸਾਨ ਇਕੱਠ ਨਾ ਕਰਨ ਸਕਣ ਅਤੇ ਨਾ ਹੀ ਮੁੜ ਤੋਂ ਜਿਹੜਾ ਸੰਘਰਸ਼ ਕਰਨ। ਇਸ ਦੇ ਕਾਰਨ ਸਵੇਰ ਤੋਂ ਪ੍ਰਸ਼ਾਸਨ ਉੱਥੇ ਮੌਜੂਦ ਸੀ, ਜਿਸ ਕਾਰਨ ਕਿਸਾਨਾਂ ਨੂੰ ਉੱਥੇ ਧਰਨਾ ਪ੍ਰਦਰਸ਼ਨ ਦੁਬਾਰਾ ਤੋਂ ਨਹੀਂ ਕੀਤਾ ਗਿਆ। ਮੁੜ ਅੱਜ ਤੋਂ toll plaza ਖੋਲ੍ਹਿਆ ਜਾਣਾ ਸੀ ਤੇ ਖਬਰ ਸਾਹਮਣੇ ਆਈ ਹੈ ਕਿ toll plaza Ludhiana Ladhowal toll plaza ਮੁੜ ਤੋਂ ਚਾਲੂ ਕਰ ਦਿੱਤਾ ਗਿਆ। ਮੁੜ ਤੋਂ toll plaza ਖੋਲ੍ਹਿਆ ਗਿਆ। ਸਭ ਤੋਂ ਲੁਧਿਆਣਾ ਦਾ ਮਹਿੰਗਾ toll plaza ਸੀ ਇਹ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਵੀ ਇੱਥੋਂ ਨਿਕਲ ਰਿਹਾ, ਗੁਜ਼ਰ ਰਿਹਾ, ਉਹ ਆਪਣਾ ਟੈਕਸ ਭਰ ਕੇ ਨਿਕਲ ਰਿਹਾ। toll plaza ਨੂੰ ਚਾਲੂ ਕਰ ਦਿੱਤਾ ਗਿਆ। ਹਾਲਾਂਕਿ ਕਿਸਾਨਾਂ ਨੂੰ ਜਿਹੜੇ ਜਿਹੜੇ ਉੱਥੇ ਕਿਸਾਨ ਮੌਜੂਦ ਸੀ, ਉਹਨਾਂ ਵਿੱਚੋਂ ਕੁਝ ਕਿਸਾਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਪੁਲਿਸ ਬਲ ਤਾਇਨਾਤ ਕੀਤੇ ਗਏ ਨੇ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤਾਇਨਾਤ ਕੀਤੀਆਂ ਗਈਆਂ ਨੇ, ਵਾਟਰ ਕੈਨਨ ਉੱਥੇ ਮੌਜੂਦ ਕੀਤੀਆਂ ਗਈਆਂ ਨੇ ਗੱਡੀਆਂ, ਤਾਂ ਕਿ ਕੋਈ ਹਲਚਲ ਹੁੰਦੀ ਹੈ, ਕੋਈ ਗੱਲਬਾਤ ਹੁੰਦੀ ਹੈ ਤੇ ਉੱਥੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਐਕਸ਼ਨ ਲਿਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਕਿਸਾਨ ਆਗੂ ਦਿਲਬਾਗ ਸਿੰਘ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਪੁਲਿਸ ਪ੍ਰਸ਼ਾਸਨ ਨੇ ਦਿਲਬਾਗ ਸਿੰਘ ਕਿਸਾਨ ਆਗੂ ਜੋ ਸਨ, ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਤਾਂ ਕਿ ਉੱਥੇ ਧਰਨਾ ਪ੍ਰਦਰਸ਼ਨ ਮੁੜ ਤੋਂ ਨਾ ਕੀਤਾ ਜਾਵੇ। ਹਾਲਾਂਕਿ toll plaza ਹੁਣ ਮੁੜ ਤੋਂ ਚਾਲੂ ਕਰ ਦਿੱਤਾ ਗਿਆ ਹੈ। ਲੋਕ ਆ ਜਾ ਰਹੇ ਨੇ, ਟੈਕਸ ਵਸੂਲਿਆ ਜਾ ਰਿਹਾ ਫਿਰ ਤੋਂ ਉਸੇ ਤਰੀਕੇ ਦੇ ਨਾਲ ਹੀ। ਕਿਸਾਨਾਂ ਦੀਆਂ ਕੁਝ ਮੰਗਾਂ ਸਨ, ਉਹਨਾਂ ਨੂੰ ਹਜੇ ਤੱਕ ਪੂਰਾ ਨਹੀਂ ਕੀਤਾ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਕੀ ਹੋਰ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਹੈ। ਜੁੜੇ ਰਹੋ GKR TV ਦੇ ਨਾਲ। ਸਭ ਤੋਂ ਮਹਿੰਗਾ toll plaza Ludhiana Ladhowal ਦਾ, ਜੋ ਕਿ ਪਿਛਲੇ ਕਈ ਦਿਨਾਂ ਤੋਂ ਬੰਦ ਸੀ। ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦੇ ਦੁਆਰਾ ਇਸ ਨੂੰ ਬੰਦ ਕੀਤਾ ਗਿਆ ਸੀ, ਪਰ ਇਹ ਦੁਬਾਰਾ ਤੋਂ ਮੁੜ ਚਾਲੂ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ladhowal toll plaza ਮੁੜ ਤੋਂ ਚਾਲੂ ਕੀਤਾ ਗਿਆ ਹੈ ਅੱਜ। ਹਾਲਾਂਕਿ ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਸੀ ਕਿ ਉੱਥੇ ਕਿਸਾਨ ਇਕੱਠੇ ਹੋਣ, ਅੱਜ ਦੀ ਡੇਟ ਦਿੱਤੀ ਗਈ ਸੀ ਕਿ ਅੱਜ ਤੋਂ ਦੁਬਾਰਾ toll plaza ਬੰਦ ਕੀਤਾ ਜਾਏਗਾ। ਹਾਲਾਂਕਿ ਅਜਿਹੀ ਸਥਿਤੀ ਨਹੀਂ ਹੋਣ ਦਿੱਤੀ ਗਈ। ਪੁਲਿਸ ਪ੍ਰਸ਼ਾਸਨ ਮੌਕੇ ਤੇ ਮੌਜੂਦ ਸੀ। ਸਵੇਰ ਤੋਂ ਹੀ ਪੁਲਿਸ ਪ੍ਰਸ਼ਾਸਨ ਲਗਾਤਾਰ ਉੱਥੇ ਮੌਜੂਦ ਸੀ ਤਾਂ ਕਿ ਕਿਸਾਨ ਇਕੱਠ ਨਾ ਕਰਨ ਸਕਣ ਅਤੇ ਨਾ ਹੀ ਮੁੜ ਤੋਂ ਜਿਹੜਾ ਸੰਘਰਸ਼ ਕਰਨ। ਇਸ ਦੇ ਕਾਰਨ ਸਵੇਰ ਤੋਂ ਪ੍ਰਸ਼ਾਸਨ ਉੱਥੇ ਮੌਜੂਦ ਸੀ, ਜਿਸ ਕਾਰਨ ਕਿਸਾਨਾਂ ਨੂੰ ਉੱਥੇ ਧਰਨਾ ਪ੍ਰਦਰਸ਼ਨ ਦੁਬਾਰਾ ਤੋਂ ਨਹੀਂ ਕੀਤਾ ਗਿਆ। ਮੁੜ ਅੱਜ ਤੋਂ toll plaza ਖੋਲ੍ਹਿਆ ਜਾਣਾ ਸੀ ਤੇ ਖਬਰ ਸਾਹਮਣੇ ਆਈ ਹੈ ਕਿ toll plaza Ludhiana Ladhowal toll plaza ਮੁੜ ਤੋਂ ਚਾਲੂ ਕਰ ਦਿੱਤਾ ਗਿਆ। ਮੁੜ ਤੋਂ toll plaza ਖੋਲ੍ਹਿਆ ਗਿਆ। ਸਭ ਤੋਂ ਲੁਧਿਆਣਾ ਦਾ ਮਹਿੰਗਾ toll plaza ਸੀ ਇਹ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਵੀ ਇੱਥੋਂ ਨਿਕਲ ਰਿਹਾ, ਗੁਜ਼ਰ ਰਿਹਾ, ਉਹ ਆਪਣਾ ਟੈਕਸ ਭਰ ਕੇ ਨਿਕਲ ਰਿਹਾ। toll plaza ਨੂੰ ਚਾਲੂ ਕਰ ਦਿੱਤਾ ਗਿਆ। ਹਾਲਾਂਕਿ ਕਿਸਾਨਾਂ ਨੂੰ ਜਿਹੜੇ ਜਿਹੜੇ ਉੱਥੇ ਕਿਸਾਨ ਮੌਜੂਦ ਸੀ, ਉਹਨਾਂ ਵਿੱਚੋਂ ਕੁਝ ਕਿਸਾਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਪੁਲਿਸ ਬਲ ਤਾਇਨਾਤ ਕੀਤੇ ਗਏ ਨੇ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤਾਇਨਾਤ ਕੀਤੀਆਂ ਗਈਆਂ ਨੇ, ਵਾਟਰ ਕੈਨਨ ਉੱਥੇ ਮੌਜੂਦ ਕੀਤੀਆਂ ਗਈਆਂ ਨੇ ਗੱਡੀਆਂ, ਤਾਂ ਕਿ ਕੋਈ ਹਲਚਲ ਹੁੰਦੀ ਹੈ, ਕੋਈ ਗੱਲਬਾਤ ਹੁੰਦੀ ਹੈ ਤੇ ਉੱਥੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਐਕਸ਼ਨ ਲਿਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਕਿਸਾਨ ਆਗੂ ਦਿਲਬਾਗ ਸਿੰਘ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਪੁਲਿਸ ਪ੍ਰਸ਼ਾਸਨ ਨੇ ਦਿਲਬਾਗ ਸਿੰਘ ਕਿਸਾਨ ਆਗੂ ਜੋ ਸਨ, ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਤਾਂ ਕਿ ਉੱਥੇ ਧਰਨਾ ਪ੍ਰਦਰਸ਼ਨ ਮੁੜ ਤੋਂ ਨਾ ਕੀਤਾ ਜਾਵੇ। ਹਾਲਾਂਕਿ toll plaza ਹੁਣ ਮੁੜ ਤੋਂ ਚਾਲੂ ਕਰ ਦਿੱਤਾ ਗਿਆ ਹੈ, ਲੋਕ ਆ ਜਾ ਰਹੇ ਨੇ, ਟੈਕਸ ਵਸੂਲਿਆ ਜਾ ਰਿਹਾ ਫਿਰ ਤੋਂ ਉਸੇ ਤਰੀਕੇ ਦੇ ਨਾਲ ਹੀ। ਕਿਸਾਨਾਂ ਦੀਆਂ ਕੁਝ ਮੰਗਾਂ ਸਨ, ਉਹਨਾਂ ਨੂੰ ਹਜੇ ਤੱਕ ਪੂਰਾ ਨਹੀਂ ਕੀਤਾ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਕੀ ਹੋਰ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਹੈ। ਜੁੜੇ ਰਹੋ GKR TV ਦੇ ਨਾਲ।